ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਵਾਪਿਸ ਆਇਆ, ਰਮਨਪ੍ਰੀਤ ਸਿੰਘ ਸੰਧੂ, SinghOnJourney, Australia ਤੋਂ। ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਅਸੀਂ ਆਪਣੇ ਘਰੋਂ ਦੀ ਬਾਹਰ ਤਾਂ ਆ ਜਾਈਦਾ, ਠੀਕ ਹੈ, ਚੰਗੇ ਲਈ ਆਈਦਾ ਕਿ ਜਿਹੜੀ ਚੀਜ਼ ਸਾਨੂੰ ਉੱਥੇ ਨਹੀਂ ਮਿਲਦੀ, ਸਾਨੂੰ ਇੱਥੇ ਉਹ ਚੀਜ਼ ਅਟਰੈਕਟ ਕਰਦੀ ਤੇ ਅਸੀਂ ਬਾਹਰ ਆ ਜਾਂਦੇ ਹਾਂ। ਤੇ ਸਭ ਤੋਂ ਜ਼ਿਆਦਾ ਜਿਹੜਾ ਤੁਹਾਨੂੰ ਕੰਪਰੋਮਾਈਜ਼ ਕਰਨਾ ਪੈਂਦਾ ਨਾ, ਉਹ ਤੁਹਾਨੂੰ ਕੰਪਰੋਮਾਈਜ਼ ਕਰਨਾ ਪੈਂਦਾ ਆਪਣੀ ਫੈਮਿਲੀ ਨਾਲ, ਜਿਹੜੇ ਤੁਹਾਡੇ ਉੱਥੇ ਰਹਿ ਗਏ ਨੇ ਆਪਣੇ ਪਿੱਛੇ ਘਰ ਤੁਹਾਡੇ। ਕੋਈ ਵੀ ਹੋ ਸਕਦਾ ਹੈ, ਤੁਹਾਡੇ ਬੱਚੇ, ਬੀਵੀ ਬੱਚੇ ਹੋ ਸਕਦੇ ਨੇ, ਤੁਹਾਡੇ ਪੇਰੈਂਟਸ ਹੋ ਸਕਦੇ ਨੇ, ਤੁਹਾਡੇ ਰਿਸ਼ਤੇਦਾਰ ਹੋ ਸਕਦੇ ਨੇ, ਦੋਸਤ ਹੋ ਸਕਦੇ ਨੇ। ਤੇ ਸਭ ਤੋਂ ਵੱਡਾ ਕੰਪਰੋਮਾਈਜ਼ ਤੁਹਾਨੂੰ ਇਹੀ ਕਰਨਾ ਪੈਂਦਾ ਉੱਧਰ। ਤੇ ਸਟਾਰਟਿੰਗ 'ਚ ਥੋੜ੍ਹਾ ਦਿਲ ਤਕੜਾ ਕਰਨਾ ਪੈਂਦਾ ਹੈ, ਕਿਉਂਕਿ ਟਾਈਮ ਲੱਗਦਾ ਤੁਹਾਨੂੰ ਐਡਜਸਟ ਹੁੰਦੇ ਹੋਏ, ਫੈਮਿਲੀ ਤੋਂ ਦੂਰ ਰਹਿੰਦੇ ਹੋਏ, ਆਪਣੇ ਸਾਰੇ ਜਿਹੜੇ ਤੁਹਾਡੇ ਲੋਕ ਹੁੰਦੇ ਨੇ ਉਹਨਾਂ ਤੋਂ ਦੂਰ ਰਹਿੰਦੇ ਹੋਏ ਤੁਹਾਨੂੰ ਥੋੜ੍ਹਾ ਕੰਪਰੋਮਾਈਜ਼ ਕਰਨਾ ਪੈਂਦਾ ਹੈ। ਇਹ ਸਭ ਤੋਂ ਵੱਡਾ ਜਿਹੜਾ ਕੰਪਰੋਮਾਈਜ਼ ਕਰਨਾ ਪੈਂਦਾ ਇੱਧਰ ਆ ਕੇ, not only in Australia, ਤੁਸੀਂ ਕਿਤੇ ਵੀ ਜਾਓ, ਘਰੋਂ ਦੀ ਦੂਰ ਤੁਸੀਂ ਕਿਤੇ ਵੀ ਜਾਓ, ਲੰਡਨ ਜਾ ਰਹੇ ਹੋ, ਕੈਨੇਡਾ ਜਾ ਰਹੇ ਹੋ, ਜਿੱਧਰ ਵੀ ਜਾ ਰਹੇ ਹੋ, ਠੀਕ ਹੈ, ਅਸੀਂ ਉਸ ਜਗ੍ਹਾ ਤੇ ਵੀ ਦੀਵਾਲੀ ਸੈਲੀਬ੍ਰੇਟ ਕਰ ਲਈਦੀ ਹੈ, ਗੁਰਪੁਰਬ ਸੈਲੀਬ੍ਰੇਟ ਕਰ ਲਈਦੇ ਨੇ, ਸਭ ਕੁਝ ਕਰੀਦਾ ਹੈ। ਪਰ ਜੋ ਅਸੀਂ ਬਚਪਨ ਤੋਂ ਉੱਥੇ ਕਰਦੇ ਆਏ ਹਾਂ, ਜਿਸ ਲੈਵਲ ਦਾ ਉੱਥੇ ਸਭ ਕੁਝ ਆਰਗੇਨਾਈਜ਼ ਕੀਤਾ ਜਾਂਦਾ ਹੈ, ਉਹ ਇੱਥੇ ਉਹ ਚੀਜ਼ ਨਹੀਂ ਹੈ। ਨਹਾਤਾ ਧੋਤਾ ਪੰਜਾਬ ਅਸੀਂ ਕਹਿ ਦਿੰਦੇ ਹਾਂ, ਨਹਾਤੀ ਧੋਤੀ ਦਿੱਲੀ ਕਹਿ ਦਿੰਦੇ ਹਾਂ, ਭਾਵੇਂ ਉਹ ਕੈਨੇਡਾ, ਭਾਵੇਂ ਉਹ ਆਸਟ੍ਰੇਲੀਆ ਹੈ, ਪਰ ਇਹ ਕੰਪਰੋਮਾਈਜ਼ ਤੁਹਾਨੂੰ ਕਰਨਾ ਪੈਂਦਾ ਹੈ। ਅੱਜ ਮੇਰੇ ਘਰ ਫੰਕਸ਼ਨ ਚੱਲ ਰਿਹਾ ਹੈ ਇੰਡੀਆ, ਦਿੱਲੀ ਵਿੱਚ। ਮੇਰੀ ਨੀਸ ਹੈ, ਮੇਰੀ ਭਤੀਜੀ, ਅੱਜ ਉਹਦਾ ਰੋਕਾ ਹੈ ਤੇ ਅਨਫੋਰਚੂਨੇਟਲੀ ਮੈਂ ਉੱਥੇ ਨਹੀਂ ਹਾਂ। ਉੱਥੇ ਸਭ ਸੈਲੀਬ੍ਰੇਟ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ, ਪਰ ਉਹਨਾਂ ਦੇ ਬੈਕ ਆਫ the mind ਚੱਲ ਰਿਹਾ ਕਿ ਚਾਚੂ ਉੱਥੇ ਨਹੀਂ ਹੈ, ਮੇਰੇ ਬੱਚੇ ਉੱਥੇ ਨੇ, ਉਹ ਕਹਿ ਰਹੇ ਪਾਪਾ ਇੱਥੇ ਨਹੀਂ ਹੈ, ਹੈ ਨਾ? ਤੇ ਮੰਮੀ ਮਿਸ ਕਰਦੇ ਨੇ ਉੱਧਰ, ਵੱਡਾ ਭਰਾ ਮਿਸ ਕਰਦਾ ਹੈ, ਜਿਹਨੂੰ ਇੱਕ ਛੋਟਾ ਭਰਾ ਜਿਹੜਾ ਹੱਥ ਹੁੰਦਾ, ਸੱਜੀ ਬਾਂਹ ਹੁੰਦੀ ਹੈ, ਨਾਲ ਰਲ ਕੇ ਕੰਮ ਕਰਾਉਂਦਾ, ਉਹ ਚੀਜ਼ ਉਹਨਾਂ ਨੂੰ ਇਕੱਲੇ ਕਰਨੀ ਪੈ ਰਹੀ ਹੈ। ਇਨਫੈਕਟ ਉੱਥੇ ਬਾਕੀ ਫੈਮਿਲੀ ਮੈਂਬਰਸ ਹੈਗੇ ਨੇ ਸਾਰੇ ਸਪੋਰਟ ਕਰਨ ਵਾਸਤੇ, ਪਰ ਫਿਰ ਵੀ, ਹੈ ਨਾ, ਇੱਕ ਜੋ ਘਰ ਦੇ ਸਾਰੇ ਹੁੰਦੇ ਨੇ ਨਾਲ ਰਲ ਕੇ ਜਿਹੜਾ ਕੰਮ ਕੀਤਾ ਜਾਂਦਾ ਵੇ, ਉਹਦੇ ਵਿੱਚੋਂ ਉਹਨਾਂ ਕੋਲੋਂ ਇੱਕ ਹੱਥ ਘਟ ਗਿਆ ਜਿਹੜਾ ਕੰਮ ਕਰਨ ਵਾਲਾ ਸੀਗਾ, ਹੈ ਨਾ? ਤੇ ਸਾਰੇ ਮਿਸ ਕਰ ਰਹੇ ਨੇ। ਹੁਣੇ ਘਰ ਫੋਨ ਵੀ ਕੀਤਾ ਸੀਗਾ ਸਭ ਨੂੰ, ਤੇ ਸਭ ਮਿਸ ਕਰ ਰਹੇ ਨੇ, ਕੁਝ ਗਿਲਾ ਵੀ ਕਰ ਰਹੇ ਸੀ ਕਿ ਮਿਲ ਕੇ ਨਹੀਂ ਗਿਆ। ਤੇ ਹਾਂਜੀ, ਸਭ ਨਾਲ ਔਖਾ ਹੋ ਜਾਂਦਾ ਕਈ ਵਾਰ ਮਿਲ ਕੇ ਆਣਾ ਸਾਰਿਆਂ ਨੂੰ, ਹੈ ਨਾ? ਤੇ ਬਸ ਇਹ ਹੈ ਕਿ ਅੱਜ ਦੀ ਇਸ ਵੀਡੀਓ 'ਚ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਸੀਗਾ ਕਿ ਜੇ ਆ ਰਹੇ ਹੋ ਨਾ ਤੇ ਦਿਲ ਥੋੜ੍ਹਾ ਤਕੜੇ ਕਰਕੇ ਆਣਾ। ਦਿੱਲੀ ਦੂਰ ਨਹੀਂ ਹੈ, ਤੁਸੀਂ ਜਦੋਂ ਥੋੜ੍ਹਾ ਸੈਟਲ ਹੋ ਜਾਓਗੇ ਨਾ, ਤੇ ਤੁਸੀਂ ਉਹਨਾਂ ਨੂੰ ਬੁਲਾ ਵੀ ਸਕਦੇ ਹੋ, ਤੇ ਫਿਰ ਜਦੋਂ ਤੁਸੀਂ ਚਾਹੋ ਤੇ ਤੁਸੀਂ ਵਾਪਸ ਉਹਨਾਂ ਕੋਲ ਜਾ ਵੀ ਸਕਦੇ ਹੋ। ਸਟਾਰਟਿੰਗ ਵਿੱਚ ਤੁਹਾਨੂੰ ਹਰ ਓਕੇਜ਼ਨ ਤੇ ਤੁਹਾਨੂੰ ਮਿਸ ਕਰਨਗੇ ਉਹ ਵੀ, ਤੇ ਤੁਸੀਂ ਵੀ ਹਰ ਓਕੇਜ਼ਨ ਤੇ ਉਹਨਾਂ ਨੂੰ ਮਿਸ ਕਰੋਗੇ।
ਟਫ ਹੈ ਥੋੜ੍ਹਾ ਜਿਹਾ, ਇਨੀਸ਼ੀਅਲ ਫੇਜ਼ ਟਫ ਹੁੰਦਾ ਹੈ। ਉਹਨੂੰ ਸਟਰਗਲ ਖਾਲੀ ਮੈਂ ਇੱਕ ਇਹ ਨਹੀਂ ਮੰਨਦਾ ਕਿ ਤੁਸੀਂ ਬਾਹਰ ਜਾ ਰਹੇ ਹੋ, ਲੋਕੀ ਸਟਰਗਲ ਇਹੀ ਕਹਿੰਦੇ ਨੇ ਕਿ ਬਾਹਰ ਜਾ ਰਹੇ ਹਾਂ, ਸਭ ਤੋਂ ਵੱਡਾ ਸਟਰਗਲ ਹੈਗਾ ਨੌਕਰੀ ਲੱਭਣਾ, ਸਭ ਤੋਂ ਵੱਡਾ ਸਟਰਗਲ ਹੈ PR ਲੈਣੀ। ਪਰ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਜਿਹੜਾ ਸਟਰਗਲ ਹੈਗਾ ਨਾ, ਉਹ ਹੈ ਆਪਣੇ ਆਪ ਨੂੰ ਪਹਿਲੇ ਇਮੋਸ਼ਨਲੀ ਸਟਰੋਂਗ ਕਰਨਾ, ਕਿ ਤੁਸੀਂ ਇੰਨਾ ਇਮੋਸ਼ਨਲੀ ਸਟਰੋਂਗ ਹੋ ਚੁੱਕੇ ਹੋ ਕਿ ਤੁਸੀਂ ਹੁਣ ਅੱਗੇ ਆਪਣਾ ਇੱਥੇ ਸਰਵਾਈਵਲ ਵੇਖ ਸਕਦੇ ਹੋ। ਇਹ ਚੀਜ਼ ਜ਼ਰੂਰ ਦੇਖਣਾ। ਤੇ ਕੁਛ ਵੀ ਨਹੀਂ ਹੈ, ਇਨੀਸ਼ੀਅਲ ਫੇਜ਼ ਜ਼ਰੂਰ ਥੋੜ੍ਹਾ ਜਿਹਾ ਸਟਰਗਲ ਵਾਲਾ ਹੁੰਦਾ ਹੈ, ਥੋੜ੍ਹਾ ਤੰਗ ਹੋਣ ਵਾਲਾ ਹੁੰਦਾ ਹੈ, ਪਰ ਇਹਦੇ 'ਚ ਤੰਗ ਹੋਣ ਵਾਲੀ ਕੋਈ ਗੱਲ ਨਹੀਂ ਹੈ। ਸਭ ਕੁਝ ਠੀਕ ਹੋ ਜਾਏਗਾ ਜਦੋਂ ਤੁਸੀਂ, the more you spend time, ਥੋੜ੍ਹੇ ਥੋੜ੍ਹੇ ਤੁਸੀਂ ਤਗੜੇ ਆਪ ਹੁੰਦੇ ਜਾਂਦੇ, ਤੁਹਾਡੇ ਇਮੋਸ਼ਨਲੀ ਤੁਸੀਂ ਥੋੜ੍ਹੇ ਜਿਹੇ ਆਪ ਸਟਰੋਂਗ ਹੁੰਦੇ ਰਹਿੰਦੇ ਹੋ। ਬਸ ਇਸ ਚੀਜ਼ ਦਾ ਅੱਜ ਮੈਸੇਜ ਦੇਣਾ ਸੀਗਾ। ਆਓ, ਜ਼ਰੂਰ ਆਓ, ਅਪਲਾਈ ਕਰੋ, ਦੇਖੋ ਤੁਹਾਡੀ ਐਲੀਜੀਬਿਲਿਟੀ ਹੈ ਕਿ ਤੁਸੀਂ ਆ ਸਕਦੇ ਹੋ ਤੇ ਜ਼ਰੂਰ ਟਰਾਈ ਕਰੋ। ਤੇ ਥੋੜ੍ਹੇ ਜਿਹੇ ਤਗੜੇ ਹੋ ਕੇ ਆਉਣਾ। ਮੈਂ ਦੁਬਾਰਾ ਬਾਰ ਇੱਕੋ ਗੱਲ ਹੀ ਕਰਨਾ ਕਿ ਕਿਉਂਕਿ ਇਮੋਸ਼ਨਲੀ ਤੁਹਾਨੂੰ ਸਟਰੋਂਗ ਬਹੁਤ ਜ਼ਿਆਦਾ ਹੋਣਾ ਪੈਂਦਾ। Not only ਕਿ ਤੁਸੀਂ ਫੈਮਿਲੀ ਤੋਂ ਦੂਰ ਹੋ, ਤੁਹਾਨੂੰ ਇਨੀਸ਼ੀਅਲ ਫੇਜ਼ ਤੇ ਤੁਹਾਨੂੰ ਸਟਰਗਲ ਕਰਨਾ ਪੈ ਸਕਦਾ। ਹੋ ਸਕਦਾ ਤੁਹਾਨੂੰ ਘਰ ਹੀ ਨਾ ਮਿਲੇ, ਕਈ ਵਾਰ ਰੂਮ ਲੱਭਣ 'ਚ ਪ੍ਰੋਬਲਮ ਹੁੰਦੀ ਹੈ ਕਿ ਮੈਂ ਟੈਂਪਰੇਰੀ ਰੂਮ ਲੈਣਾ, ਮੈਨੂੰ ਟੈਂਪਰੇਰੀ ਰੂਮ ਨਹੀਂ ਮਿਲ ਰਿਹਾ, ਹੈ ਨਾ? ਕਿ ਕਈ ਕਹਿੰਦੇ ਤੁਸੀਂ ਇਕੱਲੇ ਹੋ, ਮੈਂ ਤਾਂ ਨਹੀਂ ਦੇਣਾ। ਤੇ ਕਈ ਵਾਰ ਰੂਮ ਦੇ ਰੈਂਟ ਜ਼ਿਆਦਾ ਹੁੰਦੇ ਨੇ ਕਿ ਤੁਸੀਂ ਇੱਕ ਲਿਮਿਟਿਡ ਆਪਣੇ ਨਾਲ ਇੱਕ ਰਨਵੇ ਲੈ ਕੇ ਆਏ ਹੁੰਦੇ ਹੋ, ਲਿਮਿਟਿਡ ਅਮਾਊਂਟ ਲੈ ਕੇ ਆਏ ਹੁੰਦੇ ਹੋ, ਤੇ ਤੁਹਾਨੂੰ ਉਸ ਦੇ ਵਿੱਚ ਵੀ ਤੁਹਾਨੂੰ ਥੋੜ੍ਹਾ ਟਾਈਮ ਲੱਗਦਾ ਹੈ ਐਡਜਸਟ ਹੁੰਦੇ ਹੋਏ। ਮੈਂ ਅੱਗੇ ਕੀ ਵੀਡੀਓਜ਼ ਪਾਵਾਂਗਾ ਕਿ ਕਿਵੇਂ ਰੈਂਟ ਹੁੰਦਾ ਹੈ, ਕਿਵੇਂ ਦੇਣਾ ਪੈਂਦਾ ਹੈ, ਤੇ ਐਕਸਕਿਊਜ਼ ਮੀ, ਜੇ ਸਿੰਗਲ ਹੋ ਤੇ ਕੀ ਰੈਂਟ ਹੋ ਸਕਦਾ ਹੈ, ਫੈਮਿਲੀ ਨਾਲ ਹੋ ਤੇ ਕੀ ਰੈਂਟ ਹੋ ਸਕਦਾ ਹੈ, ਤੇ ਕੀ ਬੈਨੀਫਿਟਸ ਵੀ ਹੋ ਸਕਦੇ ਨੇ। ਮੈਂ ਤੁਹਾਨੂੰ ਜ਼ਰੂਰ ਦੱਸਾਂਗਾ ਆਉਣ ਵਾਲੀ ਵੀਡੀਓਜ਼ 'ਚ। ਪਰ ਇਸ ਚੀਜ਼ ਤੁਹਾਨੂੰ ਨਾ ਕਾਫੀ ਕੁਝ ਤੁਹਾਨੂੰ ਸੋਚ ਕੇ ਆਉਣਾ ਪੈਂਦਾ ਹੈ। ਤੁਹਾਨੂੰ ਸਟਰਗਲ ਘਰ ਵਾਸਤੇ ਕਰਨਾ ਪੈ ਸਕਦਾ ਹੈ, ਤੁਹਾਨੂੰ ਸਟਰਗਲ ਜੌਬ ਵਾਸਤੇ ਕਰਨਾ ਪੈ ਸਕਦਾ ਹੈ, ਤੁਹਾਨੂੰ ਸਟਰਗਲ ਇਮੋਸ਼ਨਲੀ ਥੋੜ੍ਹਾ ਜਿਹਾ ਸਟੇਬਲ ਹੋਣ ਵਾਸਤੇ ਕਰਨਾ ਪੈ ਸਕਦਾ ਹੈ, ਜੋ ਕਿ I think ਜ਼ਰੂਰੀ ਹੋ ਜਾਂਦਾ ਹੈ ਤੁਹਾਨੂੰ ਥੋੜ੍ਹਾ ਸਟਰੋਂਗ ਹੋਣਾ, ਕਿਉਂਕਿ ਜੇ ਤੁਸੀਂ ਸਟਰੋਂਗ ਨਹੀਂ ਹੋਵੋਗੇ, ਫਿਰ ਤੁਸੀਂ ਅੱਗੇ ਸੋਚ ਨਹੀਂ ਪਾਓਗੇ। ਤੁਸੀਂ ਫਿਰ ਲਿਮਿਟਿਡ ਥਿੰਕਿੰਗ ਨਾਲ ਅੱਗੇ ਚੱਲੋਗੇ। ਜਿਸ ਵਾਸਤੇ ਤੁਸੀਂ ਆਏ ਹੋ, ਤੁਹਾਡਾ ਜੋ ਮੇਨ ਗੋਲ ਹੈ, ਉਹ ਥੋੜ੍ਹਾ ਫਿਰ ਟਫ ਹੋ ਜਾਂਦਾ ਹੈ ਨਾ, ਅਚੀਵ ਕਰਨਾ ਔਖਾ ਹੋ ਜਾਂਦਾ ਹੈ। ਤੇ ਜ਼ਰੂਰ ਆਓ, ਤਿਆਰੀ ਕਰੋ, ਅਰਦਾਸ ਕਰੋ ਬਾਬਾ ਜੀ ਅੱਗੇ। ਬਾਬਾ ਜੀ ਸਾਰੇ ਦੇ ਕੰਮ ਸਵਾਰਦੇ ਨੇ ਤੇ ਤੁਹਾਡਾ ਵੀ ਸਵਾਰਨਗੇ। ਜ਼ਰੂਰ ਆਓ, ਠੀਕ ਹੈ ਜੀ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਵੀਡੀਓ ਨੂੰ ਲਾਈਕ ਕਰੋ, ਅੱਗੇ ਸ਼ੇਅਰ ਕਰੋ। ਤੇ ਮੈਂ ਇਸੇ ਤਰ੍ਹਾਂ ਤੁਹਾਨੂੰ ਉੱਥੋਂ ਦੀ ਨਿਊਜ਼ ਲਿਆਂਦਾ ਰਵਾਂਗਾ। ਜੋ ਥੋੜ੍ਹਾ ਬਹੁਤਾ ਮੇਰਾ ਐਕਸਪੀਰੀਅੰਸ ਹੁੰਦਾ ਰਹੇਗਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਜੇ ਕੋਈ ਆਉਣ ਬਾਰੇ ਸੋਚ ਰਿਹਾ ਤੇ ਵੀਡੀਓਜ਼ ਦੇਖੋ, ਤਾਂ ਕਿ ਆਉਣ ਤੋਂ ਪਹਿਲੇ ਤੁਹਾਨੂੰ ਇਹ ਪਤਾ ਲੱਗ ਜਾਏ ਡੂਜ਼ ਐਂਡ ਡੋਂਟਸ, ਤੁਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ, ਤੇ ਕੀ ਲੈ ਕੇ ਆਉਣਾ, ਕੀ ਨਹੀਂ ਲੈ ਕੇ ਆਉਣਾ। ਤੁਹਾਨੂੰ ਮੈਂ ਅੱਗੇ ਆਉਣ ਵਾਲੀ ਵੀਡੀਓਜ਼ ਦੱਸਾਂਗਾ, ਕਿਉਂਕਿ ਜਿਹੜੇ ਏਅਰਲਾਈਨਸ ਵਾਲੇ ਨੇ, ਉਹ ਤੁਹਾਨੂੰ ਲਿਮਿਟਿਡ ਵੇਟ ਦਿੰਦੇ ਨੇ ਤੇ ਤੁਹਾਡੇ ਕੋਲ ਨਾਲ ਲਿਆ ਕੇ ਆਉਣਾ ਸਮਾਨ ਬੜਾ ਔਖਾ ਹੋ ਜਾਂਦਾ ਹੈ। ਤੇ ਆਸਟ੍ਰੇਲੀਆ ਵਿੱਚ ਹਿਸਾਬ ਥੋੜ੍ਹਾ ਉਲਟਾ ਹੈ। ਇੰਡੀਆ 'ਚ ਸਰਦੀਆਂ ਹੁੰਦੀਆਂ ਨੇ ਤੇ ਇੱਥੇ ਗਰਮੀਆਂ ਹੁੰਦੀਆਂ ਨੇ। ਅੱਜ ਕੱਲ੍ਹ ਜਿਵੇਂ ਗਰਮੀਆਂ ਹੁਣ ਸ਼ੁਰੂ ਹੋ ਰਹੀਆਂ ਨੇ ਤੇ ਦਸੰਬਰ ਜਨਵਰੀ ਪੀਕ ਸਮਰ ਹੁੰਦਾ ਇੱਧਰ। ਤੇ ਜਿਵੇਂ ਇੰਡੀਆ 'ਚ ਜਦੋਂ ਸਮਰ ਹੁੰਦਾ ਤੇ ਇੱਥੇ ਵਿੰਟਰਸ ਹੁੰਦੇ ਨੇ।
ਇਹ ਤੁਸੀਂ ਪਲੀਜ਼ ਦੇਖਣਾ ਜ਼ਰੂਰ। ਤੇ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ ਵਿੱਚ ਸਾਰਾ ਕੁਝ ਦੱਸਦਾ ਰਵਾਂਗਾ, ਤੇ keep watching my videos, ਤੇ ਜਿਹਦੇ 'ਚ ਤੁਹਾਨੂੰ ਐਨੀ ਇਨਫੋਰਮੇਸ਼ਨ, ਇਨਫ ਇਨਫੋਰਮੇਸ਼ਨ ਮਿਲ ਜਾਏਗੀ ਕਿ ਤੁਸੀਂ ਆਓਗੇ ਨਾ ਤੇ ਤੁਹਾਨੂੰ ਇਨੀਸ਼ੀਅਲ ਫੇਜ਼ 'ਚ ਜਿਹੜਾ ਸਟਰਗਲ ਹੈ ਉਹ ਨਹੀਂ ਕਰਨਾ ਪਏਗਾ। ਠੀਕ ਹੈ ਜੀ, so keep watching my videos, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਅੱਜ ਸਬਸਕ੍ਰਾਈਬ ਕਰਕੇ ਜਾਣਾ। Thank you ਜੀ, ਸਤਿ ਸ਼੍ਰੀ ਅਕਾਲ।